ਮੋਦੀਆ, ਤਾਈਓ ਨੇ ਰੰਗਲੇ ਪੰਜਾਬ ਨੂੰ ਬਚਾ ਮੋਦੀਆ।
ਦੇਖੋ, ਇਹ ਸੰਯੁਕਤ ਮੋਰਚਾ ਆਲ ਇੰਡੀਆ ਦਾ ਲਿਖਿਆ ਹੋਇਆ 10 ਜੁਲਾਈ ਦੀ ਜਿਹੜੀ ਦਿੱਲੀ ਦੇ ਵਿੱਚ ਮੀਟਿੰਗ ਹੋਈ ਆ, ਉਹਦਾ ਲਿਖਿਆ ਹੋਇਆ ਪ੍ਰੋਗਰਾਮ ਦੇ ਤਹਿਤ ਅੱਜ ਅਸੀਂ ਬਰਨਾਲੇ ਦੇ ਵਿੱਚ ਐਮਪੀ ਨੂੰ ਮੰਗ ਪੱਤਰ ਦੇ ਰਹੇ ਹਾਂ। ਇਹ ਅਸੀਂ 16, 17, 18 3 ਤਰੀਕ ਦਿਨ ਮਿੱਥੇ ਹੈ ਸਾਰੇ ਭਾਰਤ ਦੇ ਵਿੱਚ ਐਮਪੀਆਂ ਨੂੰ, ਵਿਧਾਨ ਸਭਾ ਦੇ ਮੈਂਬਰਾਂ ਨੂੰ ਮੰਗ ਪੱਤਰ ਦੇਣ ਦਾ ਜਿਹੜਾ ਪ੍ਰੋਗਰਾਮ ਲਿਖਿਆ, ਉਹਦੇ ਤਹਿਤ ਜਿਹੜੀਆਂ ਦਿੱਲੀ ਮੋਰਚੇ ਦੇ ਵਿੱਚ ਰਹਿੰਦੀਆਂ ਮੰਗਾਂ ਨੇ ਤੇ ਉਹਦੇ ਨਾਲ ਜੁੜੀਆਂ ਹੋਈਆਂ ਤਿੰਨ ਮੰਗਾਂ ਹੋਰ ਨੇ, ਉਹਨਾਂ ਦੇ ਸਬੰਧ ਦੇ ਵਿੱਚ ਅਸੀਂ ਅੱਜ ਇਹ ਮੰਗ ਪੱਤਰ ਐਮਪੀ ਜਿਹੜਾ Meet Hayer ਹੈ ਇਹਨੂੰ ਦੇਣਾ ਹੈ। ਮੰਗਾਂ ਇਹਦੇ ਚ ਲਖੀਮਪੁਰ ਖੀਰੀ ਦੇ ਜਿਹੜੇ ਐਮਐਸਪੀ ਦਾ ਗਾਰੰਟੀ ਕਾਨੂੰਨ ਬਣਾਉਣਾ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣਾ, ਬਿਜਲੀ ਬਿੱਲ 2020 ਹੈ ਜਿਹੜਾ ਉਹਨੂੰ ਰੱਦ ਕਰਾਉਣਾ ਤੇ ਜਿਹੜੇ ਕਿਸਾਨਾਂ ਤੇ ਪ੍ਰਦੂਸ਼ਣ ਦੇ ਪਰਚੇ ਦੇ ਉਹ ਰੱਦ ਕਰਾਉਣਾ ਤੇ ਇਹਦੇ ਨਾਲ ਜੁੜਵੀਆਂ ਜਿਹੜੀਆਂ ਮੰਗਾਂ ਨੇ, ਜਿਹੜੇ ਸ਼ਹੀਦ ਹੋਏ ਨੇ, ਕੰਪਨਸੇਸ਼ਨ ਰਹਿੰਦੇ ਨੇ ਕਿਸਾਨ, ਉਹਨਾਂ ਨੂੰ ਦਿਵਾਉਣਾ ਤੇ ਉਹਨਾਂ ਦੀ ਸ਼ਹੀਦਾਂ ਦੀ ਯਾਦਗਾਰ ਵਾਸਤੇ ਥਾਂ ਲੈਣ ਦੀ ਗੱਲ, ਇਹ ਗੱਲਾਂ ਜੁੜੀਆਂ ਹੋਈਆਂ ਨੇ। ਬਾਕੀ ਕਰਜ਼ਾ ਖਤਮ ਕਰਨਾ ਕਿਸਾਨਾਂ ਦਾ, ਫਸਲੀ ਦਾ ਮਾਰ ਹੁੰਦੀ ਉਹਦੀ ਬੀਮਾ ਯੋਜਨਾ ਬਣਾਉਣਾ ਤੇ ਕਿਸਾਨਾਂ ਦੀ 10,000 ਰੁਪਇਆ ਪ੍ਰਤੀ ਮਹੀਨਾ ਪੈਨਸ਼ਨ ਜਿਹੜੀ ਉਮਰ ਹੋਣ ਤੋਂ ਬਾਅਦ ਉਹਨਾਂ ਨੂੰ ਪੈਨਸ਼ਨ ਦੇਣ ਦੀ ਜਿਹੜੀਆਂ ਮੰਗਾਂ ਨੇ, ਇਹ ਸਾਡੀਆਂ ਐਡ ਕੀਤੀਆਂ ਹੋਈਆਂ ਨੇ। ਉਹਦੇ ਵਿੱਚ ਯਾਨੀ ਜਿਹੜੇ ਤਿੰਨ ਅਪਰਾਧਿਕ ਕਾਨੂੰਨ ਬਣਾਏ ਨੇ ਸਰਕਾਰ ਨੇ, ਇਹਨਾਂ ਨੂੰ ਵਾਪਸ ਕਰਾਉਣ ਦੀ ਗੱਲ, ਜਿਹੜੇ ਹੁਣੀ ਯਾਨੀ 1 ਜੁਲਾਈ ਤੋਂ ਲਾਗੂ ਹੋਏ ਨੇ, ਇਹਨਾਂ ਨੂੰ ਵਾਪਸ ਕਰਾਉਣ ਦੀ ਮੰਗ ਹੈ ਜਿਹੜੀ ਉਹ ਵਿੱਚ ਪਾ ਕੇ ਅਸੀਂ ਉਹਦੇ ਤੇ ਅੱਜ ਸਾਰੇ ਭਾਰਤ ਦੇ ਵਿੱਚ 16, 17, 18 3 ਦਿਨ ਯਾਨੀ ਇਹ ਸਾਰੇ ਭਾਰਤ ਦੇ ਐਮਪੀਆਂ ਨੂੰ ਮੰਗ ਪੱਤਰ ਦੇਣ ਜਾ। ਦੇਖੋ, ਸਰਕਾਰਾਂ ਮੰਗ ਪੱਤਰ ਦੇਣੇ ਸਾਡੇ ਕੰਮ ਹੈ, ਸਰਕਾਰਾਂ ਨੇ ਮੰਗ ਪੱਤਰਾਂ ਦੀ ਗੌਰ ਕਰਦੀਆਂ ਨੇ ਕਿ ਨਹੀਂ ਕਰਦੀਆਂ, ਸਾਡੇ ਵਾਸਤੇ ਇੱਕ ਐਵੀਡੈਂਸ ਹੈ ਕਿ ਅਸੀਂ ਤੁਹਾਡੇ ਕੋਲੇ ਆਪਣੀ ਗੱਲ ਹਰ ਜਮਹੂਰੀ ਤਰੀਕੇ ਨਾਲ ਲੋਕਤੰਤਰ ਦੇ ਵਿੱਚ ਸੰਵਿਧਾਨ ਦੇ ਘੇਰੇ 'ਚ ਰਹਿ ਕੇ ਤੁਹਾਨੂੰ ਅਸੀਂ ਸਾਰੀ ਗੱਲ ਤੁਹਾਡੇ ਤੱਕ ਪਹੁੰਚਾਉਂਦੇ ਰਹੇ ਹਾਂ, ਤੁਸੀਂ ਸਾਡੀਆਂ ਗੱਲਾਂ ਨਹੀਂ ਸੁਣੀਆਂ। ਅੱਜ ਦੁਨੀਆ ਦੇਖ ਰਹੀ ਹੈ ਵੀ ਅਸੀਂ ਐਮਐਸਪੀ ਦੀ ਗਾਰੰਟੀ ਕਾਨੂੰਨ ਤੇ ਲਗਭਗ 2021 ਦੇ ਦਸੰਬਰ ਤੋਂ ਲੈ ਕੇ ਲਗਾਤਾਰ ਲੜ ਰਹੇ ਹਾਂ। ਦਿੱਲੀ ਮੋਰਚੇ ਦੇ ਰਹਿੰਦੀਆਂ ਮੰਗਾਂ ਤੇ ਅਸੀਂ 14 ਮਾਰਚ ਨੂੰ 2023, 14 ਮਾਰਚ ਨੂੰ 2023, 14 2024 ਨੂੰ 14 ਮਾਰਚ 2024 ਨੂੰ ਮਹਾਰੈਲੀ ਕਰਕੇ ਆਇਆ, ਜਿਹਦੇ ਵਿੱਚ ਬੀਜੇਪੀ ਦਾ ਅਸੀਂ ਸਖਤ ਵਿਰੋਧ ਕੀਤਾ ਲੋਕ ਸਭਾ ਚੋਣਾਂ ਦੇ ਵਿੱਚ, ਜਿਹਦੇ ਵਿੱਚ ਉਹਦੇ ਸਿੱਟੇ ਵਜੋਂ ਪੰਜਾਬ ਦੇ ਵਿੱਚ ਉਹਨਾਂ ਨੂੰ ਕੋਈ ਸੀਟ ਨਹੀਂ ਮਿਲੀ ਤੇ ਭਾਰਤ ਦੇ ਵਿੱਚ ਵੀ ਉਹ ਘੱਟ ਗਿਣਤੀ ਸਰਕਾਰ ਆਈ ਹੈ।
ਇਸ ਕਰਕੇ ਅਸੀਂ ਆਪਣੀਆਂ ਮੰਗਾਂ ਦੁਆਲੇ ਕੇਂਦਰਿਤ ਕਰਕੇ ਸਰਕਾਰ ਤੇ ਦਬਾਅ ਪਾਉਣਾ ਚਾਹੁੰਦੇ ਹਾਂ। ਇਹਦਾ ਕੀ ਅਸਰ ਹੁੰਦਾ, ਕੀ ਨਹੀਂ ਹੁੰਦਾ, ਇਹ ਬਾਅਦ ਚ ਦੇਖੋ। ਦੇਖੋ, ਸਾਡਾ ਇਹ ਮੰਗਾਂ ਦੇ ਉੱਤੇ ਸੰਘਰਸ਼ ਕਰਨ ਵਾਸਤੇ ਹੋਰ ਲਾਮਬੰਦੀ ਲੈ ਕੇ ਆਉਣਾ, ਲੋਕਾਂ ਨੂੰ ਹੋਰ ਇਕੱਠੇ ਕਰਨਾ, ਵੱਧ ਤੋਂ ਵੱਧ ਇਕੱਠੇ ਕਰਨਾ, ਦੂਜੀਆਂ ਜਥੇਬੰਦੀਆਂ ਨਾਲ ਸਾਂਝ ਪਾਉਣੀ, ਪੰਜਾਬ ਦੀਆਂ, ਹਿੰਦੁਸਤਾਨ ਦੀਆਂ ਸਾਰੀਆਂ ਉਹ ਕਿਸਾਨ ਜਥੇਬੰਦੀਆਂ ਜਿਹੜੀਆਂ ਸੰਯੁਕਤ ਮੋਰਚੇ ਤੋਂ ਬਾਹਰ ਨੇ, ਉਹਨਾਂ ਨੂੰ ਮੋਰਚੇ 'ਚ ਸ਼ਾਮਲ ਕਰਨਾ, ਇਹ ਸਾਰਾ ਕੁਝ ਅਸੀਂ ਉਪਰਾਲਾ ਨਾਲ ਦੀ ਨਾਲ ਕਰਦੇ ਰਹਾਂਗੇ।
ਜਨਕ ਸਿੰਘ ਭਟਾਲ, ਮੀਤ ਪ੍ਰਧਾਨ ਪੰਜਾਬ ਭਾਰਤੀ ਕਿਸਾਨ ਯੂਨੀਅਨ ਏਕਤਾ। ਅੱਜ ਅਸੀਂ ਸਾਰੇ ਭਾਰਤ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਇਕੱਤਰਤਾ ਦੇ ਉੱਤੇ ਜਿਹੜੇ NDA ਵਾਲੇ ਜਿੰਨੇ ਵੀ MP ਹੈ, ਉਹਨਾਂ ਸਾਰਿਆਂ ਨੂੰ ਆਪਦੇ ਮੰਗ ਪੱਤਰ ਦੇ ਰਹੇ ਹਾਂ। ਅਸੀਂ ਮੰਗ ਪੱਤਰ ਇਸ ਗੱਲ ਤੋਂ ਦੇ ਰਹੇ ਹਾਂ ਕਿਉਂਕਿ ਜਦੋਂ ਅਸੀਂ ਦਿੱਲੀ 13 ਮਹੀਨੇ ਲਗਾਤਾਰ ਲੜੇ ਹਾਂ, ਉਦੋਂ ਸਾਡੀਆਂ ਮੁੱਖ ਮੰਗਾਂ ਸੀ ਕਿ ਤਿੰਨ ਕਿਸਾਨ ਜਿਹੜੇ ਕਾਲੇ ਕਾਨੂੰਨ ਹੈ ਵਾਪਸ ਹੋਣ। ਉੱਥੇ ਜਾਣ ਤੋਂ ਬਾਅਦ ਬਹੁਤ ਸਾਰੀਆਂ ਮੰਗਾਂ ਉਹ ਸ਼ਾਮਲ ਹੋ ਗਈਆਂ। ਉਹ ਮੰਗਾਂ ਜਿਹੜੀਆਂ ਸਰਕਾਰ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ, ਉਹਨੂੰ ਲਾਗੂ ਕਰਾਉਣ ਦੇ ਲਈ ਅਸੀਂ ਪਹਿਲਾਂ ਜਿਹੜੇ ਇੱਥੋਂ ਦੇ SDM ਹੈ, ਇੱਥੋਂ ਦੇ ਤਹਿਸੀਲਦਾਰ ਹੈ, ਪਹਿਲਾਂ ਉਹਨਾਂ ਨੂੰ ਮੰਗ ਪੱਤਰ ਦੇ ਚੁੱਕੇ ਹਾਂ। ਅੱਜ ਉਹਦਾ ਦੂਜਾ ਦੌਰ ਹੈ ਜਦੋਂ ਅਸੀਂ ਸਾਰੇ ਐਮਪੀਆਂ ਨੂੰ ਜਿਹੜੇ ਮੰਗ ਪੱਤਰ ਹੈ ਉਹ ਅੱਜ ਦਿੱਤੇ ਗਏ ਹੈ। ਅੱਜ ਦੇ ਮੰਗ ਪੱਤਰ ਦੇ ਵਿੱਚ ਸਭ ਤੋਂ ਪਹਿਲਾਂ ਵੀ ਜਿਹੜੀ MSP ਹੈ, ਜਿਹੜੀ ਅਸੀਂ ਸਾਰੀਆਂ ਫਸਲਾਂ ਤੇ ਲੈਣਾ ਚਾਹੁੰਦੇ ਹਾਂ, ਅਸੀਂ ਕਹਿੰਦੇ ਹਾਂ ਵੀ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ ਉਹਦੇ ਮੁਤਾਬਕ ਜਿਹੜੀ MSP ਦਿੱਤੀ ਜਾਵੇ। ਅਗਲੀ ਗੱਲ ਹੈ ਸਾਡੀ ਵੀ ਜਿਹੜੇ ਇੱਥੋਂ ਦੇ ਕਿਸਾਨ ਹੈ 736 ਜਿਹੜੇ ਸ਼ਹੀਦ ਹੋਏ ਹੈ, ਉਹਨਾਂ ਵਾਸਤੇ ਟਿੱਕਰੀ ਬਾਰਡਰ, ਸਿੰਘੂ ਬਾਰਡਰ ਦੇ ਉੱਤੇ ਸਾਨੂੰ ਥਾਂ ਦਿੱਤੀ ਜਾਵੇ ਤਾਂ ਕਿ ਉੱਥੇ ਉਹਨਾਂ ਦੀ ਯਾਦਗਾਰ ਬਣਾਈ ਜਾ ਸਕੇ। ਅਸੀਂ ਜਿਹੜੇ ਕਿਸਾਨ ਆ ਸਾਰੇ ਲੋਕਾਂ ਵਾਸਤੇ ਕਮਾਉਂਦੇ ਆ, ਅਸੀਂ ਆਪਦੇ ਘਰ ਵਾਸਤੇ ਨਹੀਂ ਕਮਾਉਂਦੇ। ਸਾਰਿਆਂ ਨੂੰ 60 ਸਾਲ ਹੋਣ ਤੋਂ ਬਾਅਦ ਪੈਨਸ਼ਨ ਦਿੱਤੀ ਜਾਂਦੀ ਹੈ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਕਿ ਜਦੋਂ ਕਿਸਾਨ 60 ਸਾਲ ਦਾ ਹੋ ਜੇ, ਉਹਨੇ ਸਾਰੇ ਹਿੰਦੁਸਤਾਨ ਦਾ ਨਹੀਂ ਇਕੱਲੇ ਦਾ, ਸਾਰੇ ਸੰਸਾਰ ਦਾ ਢਿੱਡ ਭਰਿਆ, ਉਹਨੂੰ 10,000 ਰੁਪਏ ਦੀ ਪੈਨਸ਼ਨ ਹੈ ਉਹ ਦਿੱਤੀ ਜਾਵੇ। ਸਾਡੀ ਮੰਗ ਹੈ ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਨੂੰ ਲੜਿਆ ਗਿਆ, ਉਹ ਜਿਹੜੇ ਮਾਮਲਾ ਹੈ ਉਹਨਾਂ ਨੂੰ ਬਣਦੀ ਸਜ਼ਾ ਹੈ ਉਹ ਦਿੱਤੀ ਜਾਵੇ। ਇਹ ਸਾਰੀਆਂ ਮੰਗਾਂ ਜੇ ਅਸੀਂ ਟੋਟਲ ਗਿਣੀਏ ਤਾਂ ਇਹ 16 17 ਬਣ ਜਾਂਦੀਆਂ ਨੇ। 17ਵੇਂ ਤੇ ਜਾ ਕੇ ਸਾਡੀ ਜਿਹੜੀ ਮੰਗ ਹੈ, ਅਸੀਂ ਸਮਝਦੇ ਹਾਂ ਉਹ ਮੰਗ ਸਾਰਿਆਂ ਨਾਲੋਂ ਜ਼ਰੂਰੀ ਹੈ। ਉਹ ਮੰਗ ਹੈ ਜਿਹੜੇ ਨਵੇਂ ਤਿੰਨ ਕਾਲੇ ਕਾਨੂੰਨ ਲੈ ਕੇ ਆਏ ਹੈ, ਜਿਹੜੇ ਕਹਿੰਦੇ ਹੈ ਕਿ ਅੰਗਰੇਜ਼ਾਂ ਦੇ ਜਿਹੜੇ ਕਾਨੂੰਨ ਸੀ ਉਹਨਾਂ ਨੂੰ ਅਸੀਂ ਖਤਮ ਕੀਤਾ, ਅਸੀਂ ਭਾਰਤ ਦੇ ਮੁਤਾਬਕ ਕਾਨੂੰਨ ਲੈ ਕੇ ਆਏ ਹਾਂ, ਪਰ ਉਹ ਕਾਨੂੰਨਾਂ ਦੇ ਵਿੱਚ ਇਹਨਾਂ ਨੇ ਉਹਦੇ ਦੰਦ ਤਿੱਖੇ ਕੀਤੇ ਹੈ। ਦੰਦ ਤਿੱਖੇ ਇਸ ਕਰਕੇ ਕੀਤੇ ਹੈ ਕਿਉਂਕਿ ਇਹਨਾਂ ਨੇ ਜਿਹੜੇ ਸਮਝੌਤੇ ਕੀਤੇ ਹੋਏ ਹੈ ਵਰਲਡ ਬੈਂਕ ਨਾਲ, ਜਿਹੜੀਆਂ ਉਹ ਨੀਤੀਆਂ ਲਾਗੂ ਕਰਨੀਆਂ ਨੇ, ਉਹ ਨੀਤੀਆਂ ਲਾਗੂ ਜਦੋਂ ਕਰਨਗੇ ਲੋਕ ਵਿਰੋਧ ਕਰਨਗੇ। ਜਦੋਂ ਲੋਕ ਵਿਰੋਧ ਕਰਨਗੇ, ਉਹਨਾਂ ਨੂੰ ਰੋਕਣ ਦੇ ਲਈ, ਉਹਨਾਂ ਦੇ ਅੱਗੇ ਕੰਡੇ ਵਿਛਾਉਣ ਦੇ ਲਈ ਜਿਹੜੇ ਕਾਲੇ ਕਾਨੂੰਨ ਲੈ ਕੇ ਆਏ ਹੈ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਸਾਰੀਆਂ ਮੰਗਾਂ ਬਣਾਉਣ ਦੇ ਦੇ ਲੜਨ ਦੇ ਖਾਤਰ ਸਾਡਾ ਜਮਹੂਰੀ ਹੱਕ ਹੈ ਕਿ ਅਸੀਂ ਆਪਣੀ ਆਵਾਜ਼ ਬੁਲੰਦ ਕਰੀਏ। ਇਹ ਹੱਕ ਪਹਿਲਾਂ ਸਾਨੂੰ ਕਿਸੇ ਮੰਗੇ ਨਹੀਂ ਦਿੱਤੇ, ਇਹ ਸਾਰੇ ਹੱਕ ਲੜ ਕੇ ਲਏ ਹੈ। ਇਸ ਕਰਕੇ ਸਰਕਾਰ ਭੁਲੇਖਾ ਨਾ ਖਾ ਲੇ ਵੀ ਜਦੋਂ ਵੀ ਲੋਕ ਉੱਠਦੇ ਹੈ, ਜਦੋਂ ਵੀ ਲੋਕ ਜਾਗਦੇ ਹੈ, ਉਦੋਂ ਲੋਕ ਇਹ ਸਾਰਾ ਤਹਿਸ ਨਹਿਸ ਕਰ ਦਿੰਦੇ ਹੈ। ਇਸ ਕਰਕੇ ਅੱਜ ਅਸੀਂ ਜਿਹੜਾ ਮੰਗ ਪੱਤਰ ਹੈ ਇਹ ਦੇਣ ਆਏ ਹਾਂ।